ਪੋਰਸ਼ ਕਾਰ ਚਲਾਉਣ ਵਾਲਾ, ਜਿਹੜਾ ਕਿ ਡੇਢ ਦੋ ਸੌ ਦੀ ਸਪੀਡ ਤੇ ਚਲਾਉਣ ਵਾਲਾ, ਇੰਨੀ ਸਕਾਰਪੀਓ ਕਾਰ ਦਾ ਇੰਨੀ ਤੇਜ਼ੀ ਤੇ ਉਹਦਾ ਕੰਟਰੋਲ ਨਹੀਂ ਹੁੰਦੀ, ਕਿਵੇਂ ਐਕਸੀਡੈਂਟ ਹੋ ਗਿਆ, ਕੀ ਚੀਜ਼ ਹੋਈ, ਉਹ ਅੱਜ ਵੀ ਸਵਾਲ ਬਣਿਆ ਹੋਇਆ। ਅੱਜ ਉਹ ਜਿਉਂਦਾ ਹੁੰਦਾ ਤਾਂ ਮੈਨੂੰ ਲੱਗਦਾ ਪੰਜਾਬ ਹੋਰ ਹੋਣਾ ਸੀ। ਜੋ ਉਹਦੀ ਸੋਚ ਸੀ, ਜੋ ਗੱਲਾਂ ਕਰਦਾ ਹੁੰਦਾ ਸੀ, ਹਨਾ, ਉਹ ਖਤਮ ਹੋ ਗਈਆਂ ਉਹਦੇ ਜਾਣ ਤੋਂ ਬਾਅਦ। ਹਰੇਕ ਬੰਦਾ ਕਹਿੰਦਾ ਮੈਨੂੰ ਪਤਾ, ਮੈਨੂੰ ਵੱਧ ਪਤਾ, ਮੇਰੇ ਵਰਗਾ ਆਉਂਦਾ ਮੈਨੂੰ ਪਤਾ, ਪਰ ਦੀਪ ਦੀਪ ਸੀ, ਉਹ ਇੱਕੋ ਹੀ ਸੀਗਾ, ਉਹ ਚਮਕਦਾ ਤੂੰ ਧਰੂ ਤਾਰਾ ਸੀ। ਭਗਵੰਤ ਸਿੰਘ ਮਾਨ ਜਿਹੜਾ ਲੋਕਾਂ ਦਾ ਮੁੱਖ ਮੰਤਰੀ ਸੀ, ਅੱਜ ਸਾਡੇ ਗਲਾਂ 'ਚ ਇਹਨੇ ਫਾਹੇ ਪਾ ਰਹੇ ਆ, ਸਾਡੇ ਸੰਘੀਆਂ ਘੁੱਟਤੀਆਂ ਵੀ ਬੋਲੋ ਨਾ। ਉਹਨੇ ਵਾਕਿਆ ਮੈਨੂੰ ਅੱਜ ਯਾਦ ਆਏ, ਉਹਨੇ ਗੱਲ ਕਹੀ ਸੀ, ਅਸੀਂ ਤਾਂ ਥੋੜਾ ਜਿਹਾ ਵਹਿਣ ਸੀ ਵੀ ਨਹੀਂ ਬਦਲਾ ਆ ਜਾਊਗਾ, ਉਹ ਕਹਿੰਦਾ ਨਹੀਂ ਇਹ ਉਦੋਂ ਵੀ ਮਾੜਾ ਹੋਊਗਾ। ਅੱਜ ਉਹ ਸੱਚ ਸਾਬਤ ਹੋ ਗਈ ਉਹਦੀ ਗੱਲ।
ਜਦੋਂ ਇਹ ਗੱਲ ਉਹਨੇ ਕਹੀ ਸੀ ਉਦੋਂ ਸ਼ੱਕ ਸੀ ਕੋਈ ਮਨ 'ਚ ਵੀ ਭਗਵੰਤ ਮਾਨ ਨਹੀਂ ਯਾਰ ਇਦਾਂ ਕਰ ਸਕਦਾ?
ਇਹ ਲੱਗਦਾ ਹੀ ਨਹੀਂ ਸੀ ਵੀ ਯਾਰ ਇਹ ਬੰਦਾ ਕਿਵੇਂ ਬਦਲ ਜੂ। ਮੈਨੂੰ ਤਾਂ ਹੁਣ ਵੀ ਐ ਮਹਿਸੂਸ ਹੁੰਦਾ ਹੁੰਦਾ ਵੀ ਇਹਦੇ ਦਿਮਾਗ ਨੂੰ ਕੀ ਹੋ ਗਿਆ।
ਪਿਆਰ ਤੁਸੀਂ ਕਰਦੇ ਹੋ ਦੀਪ ਸਿੱਧੂ ਨੂੰ, ਪਰ ਉਹਦੇ ਵਿਰੋਧੀਆਂ 'ਚ ਖੜੇ ਹੋ, ਨਾਮ ਲੋਕ ਸਮਝਦੇ ਵੀ ਇਹ ਤਾਂ ਵਿਰੋਧੀ ਸੀ ਉਹਨਾਂ।
ਮੈਂ ਹੁਣ ਕਹਿ ਦੇਣਾ ਬਾਦਲ ਲਾਲ ਦੇ I T cell ਨੇ, ਹੋਰ ਜਿਹੜੇ I T, ਇਹਨਾਂ ਨੇ ਉਹ ਚੀਜ਼ ਐਡਾ ਕੁ ਹਊਆ ਕ੍ਰੀਏਟ ਕਰ ਦਿੱਤਾ ਗਿਆ ਵੀ ਹਾਂ ਸਾਡੀ ਕਿਰਦਾਰ ਕੁਸ਼ੀ ਕਰਤੀ। ਸਟੇਜ ਤੋਂ ਵੀ ਉਹੀ ਗੱਲ ਜਿਹੜੀ ਅਸੀਂ ਪਿੱਟਦੇ ਸੀ ਏਕਾ ਕਰ ਲਓ, ਆ ਸਟੇਜ ਤੋਂ ਵੀ ਉਹੀ ਗੱਲਾਂ ਕਹੀਆਂ ਜਾ ਰਹੀਆਂ ਨੇ। ਤੁਸੀਂ ਅਕਾਲੀ ਵੀ ਪਰਖ ਲਏ, ਕਾਂਗਰਸੀ ਵੀ ਪਰਖ ਲਏ, ਆ ਹੁਣ ਝਾੜੂ ਵਾਲਿਆਂ ਇਹਨਾਂ ਦੀ ਫੂਕ ਨਿਕਲ ਗਈ।
ਦੀਪ ਸਿੱਧੂ ਹੋਰਾਂ ਦੀ ਯਾਦ ਦੇ ਵਿੱਚ ਰੱਖੇ ਸਮਾਗਮ ਦੇ ਵਿੱਚ ਇਸ ਸਮੇਂ ਪਹੁੰਚੇ ਆ। ਬਹੁਤ ਸਾਰੇ ਲੋਕ ਆਏ ਹੋਏ ਆ, ਬਹੁਤ ਸਾਰੇ ਲੋਕ ਉਹ ਜਿਨ੍ਹਾਂ ਨੂੰ ਲੋਕ ਜਾਣਦੇ ਆ, ਸੋਸ਼ਲ ਮੀਡੀਆ ਦੇ ਉੱਤੇ ਅਕਸਰ ਚਰਚਾਵਾਂ ਦੇ ਵਿੱਚ ਬਣੇ ਰਹਿੰਦੇ ਆ। ਲੱਖਾ ਸਿਧਾਣਾ ਹੋਰਾਂ ਦੇ ਸਾਥੀ ਵੀ ਹੈ ਸੁੱਖ ਜਗਰਾਓਂ ਸਾਡੇ ਨਾਲ ਇੱਥੇ ਮੌਜੂਦ ਹੈ, ਇਸ ਸਮੇਂ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰ ਰਹੇ ਆ। ਬਾਈ, ਕਿਵੇਂ ਦੇਖਦੇ ਹੋ ਅੱਜ ਤੁਸੀਂ ਇਸ ਸਮਾਗਮ ਦੇ ਵਿੱਚ ਆਏ ਹੋ, ਕੀ ਭਾਵਨਾਵਾਂ, ਕਿਹੜੇ ਜਜ਼ਬਾਤ ਲੈ ਕੇ ਆਏ ਹੋ?
ਜਜ਼ਬਾਤ ਦੱਸੇ ਨਹੀਂ ਜਾ ਸਕਦੇ, ਬਿਆਨ ਨਹੀਂ ਕੀਤੇ ਜਾ ਸਕਦੇ। ਜੋ ਸਾਡੀ ਦੀਪ ਸਿੱਧੂ ਨਾਲ ਸਾਂਝ ਸੀ, ਉਹ ਮੈਨੂੰ ਲੱਗਦਾ ਬਿਆਨ ਨਹੀਂ ਕੀਤੀ ਜਾ ਸਕਦੀ, ਜਾਂ ਲੋਕਾਂ ਨੂੰ ਬਹੁਤ ਘੱਟ ਚੀਜ਼ਾਂ ਪਤਾ ਨੇ। ਅਸੀਂ ਵੀ ਉਹ ਚੀਜ਼ ਨੂੰ ਬੋਲੀ ਦਾ ਨਹੀਂ ਹੁੰਦਾ ਵੀ ਨਹੀਂ ਠੀਕ ਆ, ਪਰ ਅੱਜ ਚੀਜ਼ ਆ ਯਾਰ ਇੰਨੀ ਜ਼ਿਆਦਾ ਦਰਦ ਹੈ, ਚੀਜ਼ ਹੈ ਦਿਲ ਦੇ ਵਿੱਚ। ਅੱਜ ਉਹ ਜਿਉਂਦਾ ਹੁੰਦਾ ਤਾਂ ਮੈਨੂੰ ਲੱਗਦਾ ਪੰਜਾਬ ਹੋਰ ਹੋਣਾ ਸੀ। ਜੋ ਉਹਦੀ ਸੋਚ ਸੀ, ਜੋ ਗੱਲਾਂ ਕਰਦਾ ਹੁੰਦਾ ਸੀ, ਹਨਾ, ਉਹ ਖਤਮ ਹੋ ਗਈਆਂ ਉਹਦੇ ਜਾਣ ਤੋਂ ਬਾਅਦ। ਉਹ ਚੀਜ਼ਾਂ ਬਹੁਤ ਜ਼ਿਆਦਾ ਇੰਨੀਆਂ ਕੁ ਜ਼ਿਆਦਾ ਭਾਰੀ ਪੈ ਗਈਆਂ ਸਿਸਟਮ ਤੇ ਵੀ ਹੁਣ ਉਹ ਦੀਪ ਇੱਕ ਧਰੂ ਤਾਰਾ ਬਣ ਗਿਆ। ਉਹ ਗੱਲਾਂ ਰਹਿ ਗਈਆਂ, ਸਾਰੇ ਕਰਦੇ ਨੇ ਕੋਈ, ਮੈਂ ਹਰੇਕ ਬੰਦਾ ਕਹਿੰਦਾ ਮੈਨੂੰ ਪਤਾ, ਮੈਨੂੰ ਵੱਧ ਪਤਾ, ਮੇਰੇ ਵਰਗਾ ਆਉਂਦਾ ਮੈਨੂੰ ਪਤਾ, ਪਰ ਦੀਪ ਦੀਪ ਸੀ, ਉਹ ਇੱਕੋ ਹੀ ਸੀਗਾ, ਉਹ ਚਮਕਦਾ ਤੂੰ ਧਰੂ ਤਾਰਾ ਸੀ। ਅੱਜ ਦਿਲ ਤੋਂ ਉਸ ਬੰਦੇ ਦੀ ਘਾਟ ਮਹਿਸੂਸ ਹੋ ਰਹੀ ਹੈ। ਠੀਕ ਆ, ਆਪਸ 'ਚ ਇੰਨਾ ਸਮਾਂ ਰਹੇ, ਕਿਸਾਨੀ ਅੰਦੋਲਨ ਜਿੱਤ ਕੇ ਆਏ, ਬਹੁਤ ਯੋਗਦਾਨ ਦੀਪ ਦਾ ਵੀ ਸੀਗਾ, ਸਾਰਿਆਂ ਦਾ ਸੀਗਾ। ਸੋ ਬਸ ਕਿਤੇ ਨਾ ਕਿਤੇ ਉਹ ਚੀਜ਼ ਰਹਿ ਗਈ ਵੀ ਉਹ ਇਦਾਂ ਜਾਂਦਾ ਨਾ ਯਾਰ, ਜਿਹੜਾ ਜਾਣ ਦਾ ਉਹਦਾ ਢੰਗ ਸੀ ਨਾ, ਉਹ ਬਹੁਤ ਗਲਤ ਸੀ, ਇਦਾਂ ਹੋਣਾ ਨਹੀਂ ਚਾਹੀਦਾ ਸੀ ਜੋ ਇਹ ਸਰਕਾਰਾਂ ਨੇ ਕੀਤਾ ਦੀਪ ਨਾਲ। ਬੜੇ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਵੀ ਅੱਜ ਉਹ ਸਾਡੇ 'ਚ ਹੁੰਦਾ ਨਾ ਤਾਂ ਗੱਲਾਂ ਹੋਰ ਹੁੰਦੀਆਂ ਯਾਰ ਬਾਈ।
ਤੁਸੀਂ ਆਪਣੇ ਜਜ਼ਬਾਤ ਰੱਖੇ ਬਾਈ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਰੱਖੇ ਆਪਣੇ ਜਜ਼ਬਾਤ, ਲੋਕਾਂ ਨੇ ਬੜੀਆਂ ਟਿੱਪਣੀਆਂ ਕਰੀਆਂ ਵੀ ਤੁਸੀਂ ਉਦੋਂ ਨਾਲ ਨਹੀਂ ਖੜੇ, ਤੁਸੀਂ ਮਸਤੂਆਣਾ ਸਾਹਿਬ ਮੀਟਿੰਗ ਦੇ ਵਿੱਚ ਕੀ ਹੋਇਆ ਸੀ, ਜਾਂ ਬਹੁਤ ਸਾਰੀਆਂ ਹੋਰ ਚਰਚਾਵਾਂ ਕਰੀਆਂ ਵੀ ਤੁਸੀਂ ਤਾਂ ਉਹਦਾ ਹਮੇਸ਼ਾ ਉਹਦੀ ਕਿਰਦਾਰ ਕੁਸ਼ੀ ਕੀਤੀ ਆ।
ਫਿਰ ਉਹ ਗੱਲਾਂ ਜਿਹੜੀਆਂ ਹੈਗੀਆਂ ਅੱਜ ਵੀ ਸਵਾਲ ਖੜੇ ਆ, ਕਿਤੇ ਨਾ ਕਿਤੇ ਉਹ ਸਮਾਂ ਜਿਹੜਾ ਬੀਤ ਗਿਆ ਉਹਦੇ ਉੱਤੇ ਮਾੜਾ ਮੋਟਾ ਮਲਾਲ ਹੁੰਦਾ ਵੀ ਉਹ ਸਮੇਂ ਸ਼ਾਇਦ ਖੁੱਲ੍ਹ ਕੇ ਚੱਲਦੇ ਜਾਂ ਕੁਝ ਗੱਲਾਂ ਰਹਿ ਗਈਆਂ, ਉਹ ਫਰਕ ਰਹਿ ਗਏ, ਅੱਜ ਮਹਿਸੂਸ ਹੋ ਰਿਹਾ?
ਬਿਲਕੁਲ ਨਹੀਂ। ਮੇਰੇ ਵੱਲੋਂ ਇੱਕ ਸ਼ਬਦ, ਮੈਂ ਚੈਲੰਜ ਕਰਦਾ ਤੁਹਾਡੇ ਚੈਨਲ ਤੇ, ਇੱਕ ਸ਼ਬਦ ਮੇਰਾ ਦਿਖਾ ਦਿਓ ਵੀ ਮੈਂ ਬੋਲਿਆ ਹਾਂ ਉਹਦੇ ਅਗੇਂਸਟ ਕਦੀ। ਦੂਜੀ ਗੱਲ, ਮਸਤੂਆਣਾ ਸਾਹਿਬ, ਮੈਂ ਉੱਥੇ ਹਾਜ਼ਰ ਨਹੀਂ ਸੀ ਕਿਉਂਕਿ ਮੇਰਾ ਯਾਰਾਂ ਵਰਗਾ ਛੋਟਾ ਭਰਾ, ਮੇਰਾ ਭਰਾਵਾਂ ਵਰਗਾ ਯਾਰ, ਉਹਦੀ ਉਸ ਦਿਨ ਮੌਤ ਹੋ ਗਈ ਸੀ ਤੇ ਅਸੀਂ ਉੱਧਰ ਬਿਜ਼ੀ ਸੀ, ਮੈਂ ਤਾਂ ਜਾ ਹੀ ਨਹੀਂ ਪਾਇਆ। ਉਹ ਹਫਤਾ ਮੇਰੇ ਲਈ ਬਹੁਤ ਕਰੂਸ਼ਲ ਹਫਤਾ ਸੀ। ਕੀ ਹੋਇਆ, ਕਿਵੇਂ ਹੋਇਆ, ਜਿਹਨੇ ਹੋਇਆ, ਮੈਂ ਕਿਸੇ ਦੀ ਗਰੰਟੀ ਨਹੀਂ ਲੈਂਦਾ, ਨਾ ਮੈਂ ਕਿਸੇ ਦੀ ਗਰੰਟੀ ਲੈਣੀ ਹੈ, ਮੈਂ ਆਪ ਦੀ ਗਰੰਟੀ ਲੈਣਾ ਵੀ ਮੈਨੂੰ ਇੱਕ ਸ਼ਬਦ, ਇੱਕ ਸ਼ਬਦ ਤਾਂ ਦਿਖਾ ਦਿਓ ਵੀ ਮੈਂ ਉਹਦੇ ਵਿਰੋਧ 'ਚ ਕਿਤੇ ਵੀ ਬੋਲਿਆ ਹੋਵੇ ਜ਼ਿੰਦਗੀ 'ਚ। ਵਧੀਆ ਕੀਤਾ ਇਹ ਸਵਾਲ ਤੁਸੀਂ ਕੀਤਾ। ਅਸੀਂ ਇਸ ਚੀਜ਼ ਨੂੰ ਇਗਨੋਰ ਮਾਰਦਾ ਵੀ ਯਾਰ ਸਾਨੂੰ ਪਤਾ ਉਹ ਚੀਜ਼ਾਂ ਕਿਵੇਂ। ਰਾਤ ਨੂੰ ਉਹਦਾ ਫੋਨ ਆਉਣਾ ਗਿਆਰਾਂ ਕੁ ਵਜੇ, ਬਾਈ ਇੱਦਾਂ ਨਹੀਂ ਇੱਦਾਂ, ਅਸੀਂ ਉਹਨੂੰ ਕਹਿਣਾ ਆਹ ਚੀਜ਼ ਆਪਾਂ ਇੱਦਾਂ ਕਰੀਏ ਬਾਈ, ਆਹ ਕਰੀਏ, ਰਾਏ ਲੈਣੀ, ਗੱਲਾਂ ਕਰਨੀਆਂ। ਸਾਨੂੰ ਨੈਗੇਟਿਵ ਪਤਾ ਨਹੀਂ ਕਿਉਂ ਬਣਾ ਦਿੱਤਾ ਗਿਆ। ਮੈਨੂੰ ਇਹ ਚੀਜ਼ ਤੇ ਮੈਨੂੰ ਆਪ ਮਲਾਲ ਮੈਨੂੰ
ਦੁੱਖ ਹੁੰਦਾ, ਦੁੱਖ ਹੁੰਦਾ ਵੀ ਪਿਆਰ ਤੁਸੀਂ ਕਰਦੇ ਹੋ ਦੀਪ ਸਿੱਧੂ ਨੂੰ, ਪਰ ਉਹਦੇ ਵਿਰੋਧੀਆਂ 'ਚ ਖੜੇ ਹੋ, ਨਾਮ ਲੋਕ ਸਮਝਦੇ ਵੀ ਇਹ ਤਾਂ ਵਿਰੋਧੀ ਸੀ ਉਹਨਾਂ ਦੇ।
ਹਾਂ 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 ਤੁਹਾਡੀ ਸਹੀ ਗੱਲ ਹੈ, ਹਨਾ। ਹੁਣ ਇਹ ਤਾਂ ਜਿਹੜੇ ਬੰਦੇ, ਮੈਂ ਹੁਣ ਨਾਮ ਨਹੀਂ ਲੈਣਾ, ਜਿਹੜੇ ਬੰਦੇ ਨਾਲ ਸੀ ਨਾ, ਜਿਹੜੇ ਪਹਿਲਾਂ ਤੋਂ ਰਹੇ ਆ, ਜਦੋਂ ਬੰਬੇ ਸੀ ਉਹ, ਜਦੋਂ ਬੰਬੇੋਂ ਗੱਲ ਹੁੰਦੀ ਆ, ਐਡਵੋਕੇਟ ਹਾਕਮ ਹੋਰਾਂ ਕਰਕੇ ਮੇਰੇ ਟੱਚ ਚ ਆਉਂਦੇ ਨੇ, ਮੈਨੂੰ ਸੰਪਰਕ ਕਰਾਉਂਦੇ ਨੇ, ਪੰਜਾਬ ਆਉਂਦਾ ਬਾਈ ਤੇ ਇੱਥੇ ਅਸੀਂ ਮਿਲਦੇ ਹਾਂ। ਉਹ ਚੀਜ਼ਾਂ ਜਿਹੜਾ ਉਹ ਸਾਲ ਖੰਡ ਦਾ ਸਮਾਂ ਸੀ ਪਹਿਲਾਂ, ਅੰਦੋਲਨ ਤੋਂ ਵੀ ਪਹਿਲਾਂ ਦਾ, ਉਹ ਬੜਾ ਖੂਬਸੂਰਤ ਸਮਾਂ ਸੀ। ਹੁਣ ਹਰ ਇੱਕ ਬੰਦੇ ਦੇ ਵਿਚਾਰ ਨੇ, ਤੁਹਾਡੇ ਵਿਚਾਰ ਇੱਕ ਜਿਹੜੇ ਮਾਂ ਦੇ ਪੇਟੋਂ ਦੋ ਤਿੰਨ ਭਰਾ ਜੰਮਦੇ ਉਹਨਾਂ ਦੇ ਵਿਚਾਰ ਨਹੀਂ ਮਿਲਦੇ। ਸੋ ਇਹ ਜ਼ਰੂਰੀ ਨਹੀਂ ਹੁੰਦਾ ਵੀ ਇੱਕ ਦੂਜੇ ਨਾਲ ਸਹਿਮਤੀ ਹੋਈਏ, ਪਰ ਸੀ ਤਾਂ ਸਾਡਾ ਸਾਥੀ ਅੱਜ ਕੋਈ ਵੀ ਹੈ, ਕੋਈ ਬੰਦਾ ਜਿਹੜਾ ਸਾਡਾ ਟੋਟਲ ਵਿਰੋਧੀ ਹੈ, ਪਰ ਉਹ ਪੰਜਾਬ ਦੀ ਗੱਲ ਕਰਦਾ, ਉਹ ਸਾਡਾ ਵਿਰੋਧੀ ਨਹੀਂ, ਉਹ ਪੰਜਾਬ ਦੀ ਚੰਗੇ ਲਈ ਗੱਲ ਕਰ ਰਿਹਾ, ਉਹ ਸਾਡਾ ਭਰਾ ਹੈ, ਹਨਾ। ਉਹ ਤਾਂ ਪਹਿਲਾਂ ਹੀ ਸਾਡੇ ਨਾਲ ਸੀ, ਸਾਡਾ ਭਰਾ ਸੀ। ਕੁਝ ਗੱਲਾਂ ਉਸ ਤੋਂ ਬਾਅਦ ਇਦਾਂ ਦਾ ਕ੍ਰੀਏਟ ਕੀਤਾ ਗਿਆ ਇੱਕ, ਮੈਂ ਹੁਣ ਕਹਿ ਦੇਣਾ ਬਾਦਲ ਲਾਲ ਦੇ I T cell ਨੇ, ਹੋਰ ਜਿਹੜੇ I T, ਇਹਨਾਂ ਨੇ ਉਹ ਚੀਜ਼ ਐਡਾ ਕੁ ਹਊਆ ਕ੍ਰੀਏਟ ਕਰ ਦਿੱਤਾ ਗਿਆ ਵੀ ਹਾਂ ਸਾਡੀ ਕਿਰਦਾਰ ਕੁਸ਼ੀ ਕਰਤੀ, ਕੋਈ ਨਹੀਂ, ਇਹਦਾ ਉਸ ਮਾਲਕ ਨੂੰ ਪਤਾ, ਉਹ ਪਰਮਾਤਮਾ ਜਾਣਦਾ, ਜਾਂ ਫਿਰ ਉਹ ਰੂਹ ਸੀ, ਉਹ ਚਲਾ ਗਿਆ, ਹੁਣ ਉਹ ਹੈ ਨਹੀਂਗਾ। ਨਾ ਤਾਂ ਇਹਦੇ ਲਈ ਆਪਾਂ ਕੁਝ ਬੋਲਣਾ ਹੈ, ਨਾ ਹੀ ਕਹਿਣਾ ਵੀ ਅਸੀਂ ਸਹੀ ਹਾਂ। ਜਿਵੇਂ ਤੁਹਾਨੂੰ ਲੱਗਦਾ ਉਵੇਂ ਮੰਨੋ, ਪਰ ਮੇਰਾ ਇੱਕ ਲਫ਼ਜ਼ ਬੋਲਿਆ ਮੈਨੂੰ ਦਿਖਾ ਦਿਓ, ਮੈਂ ਨੀਵੀਂ ਥਾਂ ਬਹਿਣ ਨੂੰ ਤਿਆਰ ਹੋ ਜਾਊਂ। ਇੱਕ ਲਫ਼ਜ਼।
ਕੋਈ ਮਿੱਠੀਆਂ ਯਾਦਾਂ ਹੈਗੀਆਂ, ਅੱਜ ਅੱਜ ਦੇਣ ਨਾਲ ਯਾਦ ਕਰਨ ਲਈ ਆਏ ਹੋ, ਸਾਰੇ ਉਹਦੀ ਯਾਦ ਦੇ ਵਿੱਚ ਜੁੜੇ ਆ, ਕੋਈ ਮਿੱਠੀਆਂ ਯਾਦਾਂ ਕੁਝ ਅਜਿਹੀਆਂ, ਉਹ ਇੱਕੋ ਯਾਦ ਜਿਹੜੀ ਤੁਹਾਨੂੰ ਅੱਜ ਵੀ ਉਹਨੂੰ ਯਾਦ ਕਰਕੇ ਦਿਲ ਨੂੰ ਸਕੂਨ ਦਿੰਦੀ ਹੈ, ਜਾਂ ਜਾਂ ਕਈ ਵਾਰੀ ਹੁੰਦਾ ਵੀ ਯਾਦ ਕਰਕੇ ਕਾਹਲੀ ਪੈ ਜਾਂਦੀ ਬੰਦੇ ਨੂੰ, ਕਈ ਤਰ੍ਹਾਂ ਦੀ ਯਾਦਾਂ ਹੁੰਦੀਆਂ, ਕੋਈ ਯਾਦ ਹੋਵੇ?
ਉਹ ਨਾ ਕਹਿੰਦਾ ਹੁੰਦਾ ਸੀ, ਸਕੋਰਪੀਓ ਉਹਦੇ ਕੋਲ ਕਾਰ ਹੁੰਦੀ ਸੀ ਗੱਡੀ, ਬਹੁਤ ਤੇਜ਼ ਗੱਡੀ ਚਲਾਉਂਦਾ ਸੀ, ਹਨਾ। ਅਸੀਂ ਸੋ ਕਈ ਵਾਰੀ ਕਹਿਣਾ, ਮੈਂ ਕਹਿਣਾ ਯਾਰ ਵੀ ਡਰ ਲੱਗਦਾ ਵੀ ਐਡੀ ਯਾਰ ਸਪੀਡ ਨਾਲ ਹਨਾ ਤੂੰ ਗੱਡੀ ਚਲਾਉਂਦਾ। ਤੇ ਉਸ ਤੋਂ ਬਾਅਦ ਜਦੋਂ ਅੰਦੋਲਨ ਜਿੱਤੇ ਆ ਦਿੱਲੀ ਦੇ, ਜਦੋਂ ਇਹਨੂੰ ਤੇ ਬਾਈ ਲੱਖੇ ਨੂੰ, ਦੋਨਾਂ ਨੂੰ ਜਥੇਬੰਦੀਆਂ ਨੇ ਬਾਹਰ ਕਰਤਾ। ਮੈਂ, ਮੇਰੇ ਨਾਲ ਪੰਜਾਬੀ ਦਾ ਮਸ਼ਹੂਰ ਬਾਈ ਕਮਰ ਗਰੇਵਾਲ, ਚਲੋ ਮੈਂ ਨਾਂ ਹੀ ਲੈ ਦਿੰਦਾ, ਇਹ ਜਾਂਦੇ ਆ। ਤਾਂ ਮੈਂ ਉੱਥੇ ਜਦੋਂ ਮੀਟਿੰਗ 'ਚ ਜਾਂਦਾ, ਮੈਂ ਦੋਨਾਂ ਦੀ ਗੱਲ ਕਰਦਾ, ਉਹ ਕਹਿੰਦੇ ਯਾਰ ਇਹ ਹੋ ਹੀ ਨਹੀਂ ਸਕਦਾ, ਚਲੋ ਅਸੀਂ ਲੈਣਾ ਨਹੀਂ, ਹਨਾ। ਤਾਂ ਮੈਂ ਇੱਕ ਚਿੱਠੀ ਆਪਦੇ ਵੱਲੋਂ ਅੱਜ ਵੀ ਇਹਨਾਂ ਕੋਲੇ ਪਈ ਆ, ਉੱਥੇ ਪਈ ਹੋਊ ਜਥੇਬੰਦੀਆਂ ਕੋਲੇ, ਮੈਂ ਆਪਦੇ ਵੱਲੋਂ ਮਾਫੀ ਦੀ ਲੈ ਕੇ ਆਇਆ ਹੋਇਆ। ਇਹ ਕਿਸੇ ਨੂੰ ਨਹੀਂ ਦੱਸਿਆ, ਮੈਂ ਅੱਜ ਤੁਹਾਨੂੰ ਦੱਸ ਰਿਹਾ। ਉਹ ਚਿੱਠੀ ਮਾਫੀ ਦੀ ਮੇਰੇ ਵੱਲੋਂ ਲਿਖ ਕੇ ਦਿੱਤੀ ਹੋਈ ਹੈ ਵੀ ਇਹਨਾਂ ਵੱਲੋਂ ਜੇ ਕੋਈ ਗਲਤੀ ਹੋਈ ਆ ਜਥੇਬੰਦੀਆਂ ਮੀਟਿੰਗ 'ਚ, ਮੈਂ ਮਾਫੀ ਮੰਗਦਾ। ਤੇ ਉਦੋਂ ਮੇਰੇ ਦਿਮਾਗ 'ਚ ਕੀ ਆਉਂਦਾ ਹੁੰਦਾ ਸੀ ਜਦੋਂ ਆਹ ਗੱਲ ਮੈਂ ਜਾਂਦਾ ਹੁੰਦਾ ਸੀ, ਕਿਉਂਕਿ ਰਾਤ ਨੂੰ, ਕਿਉਂਕਿ ਇਹਨੂੰ ਚਾਹਣ ਵਾਲੇ ਬਹੁਤ ਸੀ, ਅਸੀਂ ਜਦੋਂ ਮਿਲਦੇ ਸੀ ਰਾਤ ਗਿਆਰਾਂ ਬਾਰਾਂ ਵਜੇ ਦਿੱਲੀ ਮੇਲ ਹੁੰਦਾ ਹੁੰਦਾ ਸੀ, ਤਾਂ ਇਹਨੇ ਇੱਕ ਹੀ ਗੱਲ ਕਹਿਣੀ, ਕਹਿਣਾ ਕੋਈ ਨਹੀਂ, ਚਾਹੇ ਸਮਾਂ ਜਿੰਨਾ ਮਰਜ਼ੀ ਲੱਗ ਜੇ, ਇਹ ਹੋਂਦ ਦੀ ਲੜਾਈ ਆ, ਆਪਾਂ ਜਿੱਤ ਕੇ ਜਾਣਾ। ਵਾਕਿਆ ਹੀ ਚਾਹੇ ਉਹ ਗੁਰੂ ਸਾਹਿਬ ਦੇ ਗੁਰਪੁਰਬ ਵਾਲੇ ਦਿਨ ਮੋਦੀ ਨੇ ਬਿੱਲ ਵਾਪਸ ਲਏ, ਉਹ ਜਿੱਤ ਕੇ ਆਏ, ਉਹਦੀ ਗੱਲ ਸੱਚ ਹੋਈ। ਉਸ ਤੋਂ ਬਾਅਦ ਇਹਨੂੰ ਫੋਨ ਲਾਇਆ ਤਾਂ ਨਹੀਂ ਚੱਕਿਆ ਬਾਈ ਨੇ ਕਿਤੇ, ਤੇ ਆ ਕੇ ਸ਼ੰਭੂ ਮਿਲੇ ਵੀ ਹਾਂ, ਜਿੰਨਾ ਯੋਗਦਾਨ ਕਿਸੇ ਇੱਕ ਬੰਦੇ ਦਾ ਸੀ, ਸਭ ਤੋਂ ਵੱਧ ਦੀਪ ਸਿੱਧੂ ਦਾ ਯੋਗਦਾਨ ਸੀ, ਕਿਉਂਕਿ ਇਹਨੇ ਲੋਕ ਬੜੇ ਜਗਾਤੇ। ਅੱਜ ਹੋਂਦ ਦੀ ਗੱਲ ਹੋਣ ਲੱਗੀ ਆ, ਜਿਹੜੀਆਂ ਇਹਦੀਆਂ ਚਾਰ ਪੰਜ ਜਿਹੜੀਆਂ ਲਾਈਨਾਂ ਸੀ ਨਾ, ਉਹ ਚੀਜ਼ਾਂ ਸੱਚ ਹੋਣ ਲੱਗੀਆਂ ਨੇ। ਹੁਣ ਅੱਜ ਸਟੇਜ ਤੋਂ ਵੀ ਉਹੀ ਗੱਲ ਜਿਹੜੀ ਅਸੀਂ ਪਿੱਟਦੇ ਸੀ, ਏਕਾ ਕਰ ਲਓ, ਆ ਸਟੇਜ ਤੋਂ ਵੀ ਉਹੀ ਗੱਲਾਂ ਕਹੀਆਂ ਜਾ ਰਹੀਆਂ ਨੇ। ਬਾਬਾ ਰਾਜਾ ਰਾਜ ਜੀ ਬੋਲੇ, ਤੁਸੀਂ ਸੁਣਿਆ ਹੋਣਾ ਇਹੀ ਗੱਲ, ਜਥੇਦਾਰ ਸਾਹਿਬ ਬੋਲੇ ਇਹੀ ਗੱਲ, ਅੱਜ ਵੀ ਉਹੀ ਗੱਲ, ਮੈਂ ਉੱਥੇ ਹੀ ਖੜਾ, ਆਪਦਾ ਸਟੈਂਡ ਉੱਥੇ ਹੀ ਆ। ਅੱਜ ਵੀ ਏਕਾ ਕਰ ਲਓ ਜੇ ਪੰਜਾਬ ਜਾਂ ਕੌਮ ਬਚਾਉਣੀ ਆ, ਨਹੀਂ ਹਾਲਾਤ ਬਹੁਤ ਭਿਆਨਕ ਨੇ। ਠੀਕ ਆ, ਤੁਸੀਂ ਸਾਨੂੰ ਇੰਨਾ ਭੰਡਤਾ, ਹੋਰ ਮੈਨੂੰ ਕੋਈ ਉਹ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਾਂ ਅਕਾਲ ਪੁਰਖ ਨੂੰ ਪਤਾ ਜਾਂ ਉਹ ਰੂਹ ਸੀ ਜਿਹੜੀ ਚਲੀ ਗਈ ਉਹਨੂੰ ਪਤਾ ਵੀ ਕੀ ਸਾਡੇ ਸਰਬੰਧ ਸੀਗੇ। ਅੱਜ ਹਰੇਕ ਹੀ ਕਹਿੰਦਾ ਨਹੀਂ ਉਹ ਤਾਂ ਸਾਡੇ ਨਾਲ ਸਾਂਝੀ ਸੀ, ਫਲਾਨਾ ਸੀ। ਚਲੋ ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਪਰ ਅੱਜ ਵੀ ਉਹਦੀ ਗੱਲ ਤੇ ਗੌਰ ਕਰ ਲਓ, ਇਕਜੁੱਟ ਹੋ ਜਾਓ, ਇਕੱਠੇ ਹੋ ਜਾਓ, ਤਾਂ ਪੰਜਾਬ ਬਚਣਾ।
ਜੇ ਦੀਪ ਸਿੱਧੂ ਅੱਜ ਹੁੰਦਾ ਤਾਂ ਹਾਲਾਤ ਕੀ ਹੁੰਦੇ ਬਾਈ, ਕੀ ਲੱਗਦਾ? ਜਾਂ ਕਮੀ ਮਹਿਸੂਸ ਕਰਦੇ ਆ ਤਾਂ ਬੰਦਾ ਇਹ ਸੋਚਦਾ ਵੀ ਜੇ ਇੱਥੇ ਅੱਜ ਦੀਪ ਸਿੱਧੂ ਹੁੰਦਾ ਤਾਂ ਆਹ ਨਹੀਂ ਆਹ ਹੁੰਦਾ। ਕੀ ਲੱਗਦਾ ਬਾਈ, ਜੇ ਅੱਜ ਦੀਪ ਸਿੱਧੂ ਹੁੰਦਾ ਤਾਂ ਕੀ ਹੁੰਦਾ?
ਜਿਹੜੀ ਇਹ ਸਰਕਾਰ ਲੁੱਟ ਰਹੀ ਆ ਹੁਣ, ਭਗਵੰਤ ਸਿੰਘ ਮਾਨ ਜਿਹੜਾ ਲੋਕਾਂ ਦਾ ਮੁੱਖ ਮੰਤਰੀ ਸੀ, ਅੱਜ ਸਾਡੇ ਗਲਾਂ 'ਚ ਇਹਨੇ ਫਾਹੇ ਪਾ ਰਹੇ ਆ, ਸਾਡੇ ਸੰਘੀਆਂ ਘੁੱਟਤੀਆਂ ਵੀ ਬੋਲੋ ਨਾ। ਅੱਜ ਇਹ ਸਰਕਾਰ ਹੋਂਦ 'ਚ ਨਾ ਹੁੰਦੀ। ਉਹਨੇ ਵਾਕਿਆ ਮੈਨੂੰ ਅੱਜ ਯਾਦ ਆਏ, ਉਹਨੇ ਗੱਲ ਕਹੀ ਸੀ, ਅਸੀਂ ਤਾਂ ਥੋੜਾ ਜਿਹਾ ਵਹਿਣ ਸੀ ਵੀ ਨਹੀਂ ਬਦਲਾ ਆ ਜਾਊਗਾ, ਉਹ ਕਹਿੰਦਾ ਨਹੀਂ ਇਹ ਉਦੋਂ ਵੀ ਮਾੜਾ ਹੋਊਗਾ। ਅੱਜ ਉਹ ਸੱਚ ਸਾਬਤ ਹੋ ਗਈ ਉਹਦੀ ਗੱਲ। ਅੱਜ ਜੋ
ਜਦੋਂ ਜਦੋਂ ਇਹ ਗੱਲ ਉਹਨੇ ਕਹੀ ਸੀ ਉਦੋਂ ਸ਼ੱਕ ਸੀ ਕੋਈ ਮਨ 'ਚ ਵੀ ਭਗਵੰਤ ਮਾਨ ਨਹੀਂ ਯਾਰ ਇਦਾਂ ਕਰ ਸਕਦੇ?
ਕਿਉਂਕਿ ਬਾਈ ਆਪਾਂ ਇਹ ਬੰਦੇ ਹੁਣ ਮੈਂ ਤੁਹਾਨੂੰ ਜਾਣਦਾ ਪਰਸਨਲ, ਮੈਨੂੰ ਪਤਾ ਨਹੀਂ ਯਾਰ ਇਹਦੇ ਨਾਲ ਉਹ ਟੱਚ ਸੀ ਭਗਵੰਤ ਹੋਰਾਂ ਨਾਲ, ਕਿਉਂਕਿ ਦਿੱਲੀ ਅੰਦੋਲਨ 'ਚ ਵੀ ਆਉਂਦੇ ਰਹੇ ਤੇ ਲੱਖਾ ਸਿੰਘ ਦੇ ਕਲੀਗ ਵੀ ਸੀਗੇ ਇਹ ਇੱਕ, ਤਾਂ ਉਹ ਥੋੜਾ ਮਿਲਵਰਤਨ ਸੀ, ਲੱਗਦਾ ਹੀ ਨਹੀਂ ਸੀ ਵੀ ਯਾਰ ਇਹ ਬੰਦਾ ਕਿਵੇਂ ਬਦਲ ਜੂ। ਮੈਨੂੰ ਤਾਂ ਹੁਣ ਵੀ ਐ ਮਹਿਸੂਸ ਹੁੰਦਾ ਹੁੰਦਾ ਵੀ ਇਹਦੇ ਦਿਮਾਗ ਨੂੰ ਕੀ ਹੋ ਗਿਆ, ਜਾਂ ਇਹਨੇ ਅਜਿਹਾ ਕੀ ਪੀ ਲਿਆ ਖਾ ਲਿਆ ਜਿਹਦੇ ਨਾਲ ਇਹ ਨਰੋਲ ਹੀ ਉਲਟ ਹੋ ਗਿਆ ਯਾਰ। ਕਿਤੇ ਬੰਦਾ ਆਹ ਸੋਚ ਖੜੀ ਹੈ, ਕਿਤੇ ਉਲਟ ਹੋ ਜਾਣਾ ਕਿੱਡੀ ਵੱਡੀ ਗੱਲ ਹੈ। ਪਰ ਉਹਦੀ ਗੱਲ ਸੱਚ ਹੋ ਗਈ ਦੀਪ ਦੀ। ਇਹ ਆਪਦੀ ਇਹਨਾਂ ਨੇ ਆਪਦੀ ਕਬਰ 'ਚ ਹੁਣ ਕਿੱਲ ਠੋਕ ਲਿਆ। ਅੱਜ ਦੀਪ ਜਿਉਂਦਾ ਹੁੰਦਾ ਸਤਾਈ 'ਚ ਮੈਂ ਅੱਜ ਲਿਖ ਕੇ ਦੇ ਦਿੰਦਾ, ਸੱਚਮੁੱਚ ਹੀ ਅਜਿਹੇ ਬੰਦਿਆਂ ਦੀ ਸਰਕਾਰ ਆਉਂਦੀ ਜਿਹੜੇ ਕਿ ਪੰਜਾਬ ਨੂੰ ਬਹੁਤ ਅੱਗੇ ਲੈ ਜਾਂਦੇ। ਹੁਣ ਵੀ ਜਿਵੇਂ ਸਟੇਜ ਤੋਂ ਸਿੰਘ ਸਾਹਿਬ ਨੇ ਵੀ ਕਿਹਾ ਵੀ ਭਾਈ ਇਕੱਠੇ ਹੋ ਜਾਓ, ਤਾਂ ਦੇਖੋ ਪਰ ਅੱਜ ਹਾਲਾਤ ਜਿਹੜੇ ਹੁੰਦੇ ਨਾ, ਜਿਹੜੇ ਆ ਹੁਣ ਤਰਾਹੀ ਤਰਾਹੀ ਹੋ ਰਹੀ ਹੈ, ਇਹ ਨਾ ਹੁੰਦੀ।
ਤੁਸੀਂ ਇੱਕ ਗੱਲ ਦੇਖੋ ਵੀ ਜਦੋਂ ਉਹ ਜਿਉਂਦਾ ਸੀ, ਸ਼ੰਭੂ ਮੋਰਚੇ ਤੇ ਤੁਸੀਂ ਜਾਂਦੇ ਰਹੇ ਹੋ, ਕਿੰਨੇ ਬੰਦੇ ਬੈਠੇ ਹੁੰਦੇ ਸੀ, ਕਿੰਨੇ ਕੁ ਬੰਦੇ ਹੁੰਦੇ ਸੀ, ਉਹਨਾਂ ਦੀ ਗਿਣਤੀ ਦਸ ਤੋਂ ਵੀਹ ਹੁੰਦੀ ਸੀ, ਤੇ ਜਦੋਂ ਉਹ ਜਾਂਦਾ ਉਹਦੇ ਭੋਗ ਤੇ ਲੱਖਾਂ ਦਾ ਇਕੱਠ ਹੁੰਦਾ। ਇਹ ਸਾਡੇ ਲੋਕਾਂ ਦੀ, ਮੈਂ ਤਾਂ ਕਹਿੰਦਾ ਸਾਡੀ ਮਾੜੀ ਮਾਨਸਿਕਤਾ, ਜਿਉਂਦੇ ਜੀ ਦੇ ਅਸੀਂ ਨਾਲ ਨਹੀਂ ਖੜਨਾ, ਜਦੋਂ ਚਲਾ ਜਾਂਦਾ ਬਾਅਦ ਚ ਭੋਗਾਂ ਤੇ ਇਕੱਠ ਕਰਨਾ ਕੋਈ ਫਾਇਦਾ ਨਹੀਂ ਬਾਈ। ਅੱਜ ਵੀ ਜੋ ਦੀਪ ਕਹਿੰਦਾ ਸੀ ਉਹਦੀਆਂ ਗੱਲਾਂ ਮੰਨ ਲਓ, ਆ ਜਾਓ ਇਕਜੁੱਟ ਹੋ ਜਾਈਏ, ਇੱਕ ਮੁੱਠ ਹੋ ਜਾਈਏ, ਜਾਂ ਪੰਜਾਬ ਤੇ ਤਾਂ ਹੀ ਜਿਹੜੀ ਕੌਮ ਬਚਣੀ ਹੈ ਬਾਈ।
ਕੋਈ ਖਾਸ ਗੱਲਾਂ ਜਿਹੜੀਆਂ ਉਹਦੀਆਂ ਕਹੀਆਂ ਤੁਹਾਨੂੰ ਪ੍ਰਭਾਵਿਤ ਕਰਦੀਆਂ, ਕੋਈ ਅਜਿਹੀ ਗੱਲ, ਉਹਦੇ ਕਈ ਸ਼ਬਦ ਜਿਹੜੇ ਤੁਹਾਡੇ ਸੀਨੇ ਤੱਕ ਉਤਰੇ ਹੋਵੇ, ਜਾਂ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਬਸ ਇਹੀ ਆ ਯਾਰ ਵੀ ਬੰਦੇ ਚਲੇ ਜਾਂਦੇ ਨੇ, ਰੂਹਾਂ ਚਲੀਆਂ ਜਾਂਦੀਆਂ ਨੇ, ਉਹਨਾਂ ਦੀਆਂ ਗੱਲਾਂ ਯਾਦ ਰਹਿ ਜਾਂਦੀਆਂ ਨੇ। ਲੰਬੀ ਲੰਬੀ ਗੱਲ ਹੋਣੀ, ਰਾਤ ਨੂੰ ਗਿਆਰਾਂ ਕੁ ਵਜੇ ਫੋਨ ਆ ਜਾਣਾ, ਉਸ ਟਾਈਮ ਉਹ ਫ੍ਰੀ ਹੋ ਜਾਂਦਾ ਸੀ। ਤਾਂ ਹਰੇਕ ਗੱਲ ਦੇ ਵਿੱਚ, ਹਰ ਇੱਕ ਗੱਲ ਦੇ ਵਿੱਚ ਬਈ ਅੱਜ ਉਹ ਨਹੀਂ ਬਾਈ ਇਹਨੂੰ ਆਪਾਂ ਐਦਾਂ ਨਹੀਂ ਐਦਾਂ ਕਰਾਂਗੇ, ਹਰੇਕ ਗੱਲ ਦੇ ਵਿੱਚ ਜਿਹੜਾ ਉਹਦਾ ਉਹ ਸਟਾਈਲ ਹੈ ਨਾ, ਉਹ ਰਾਤ ਨੂੰ ਹਜੇ ਮੈਨੂੰ ਐ ਕਿਤੇ ਫੀਲ ਹੁੰਦਾ ਵੀ ਹਾਂ ਬਈ ਉਹਦਾ ਫੋਨ ਵੱਜੂਗਾ ਯਾਰ, ਸਾ ਗੱਲ ਹੋਊਗੀ, ਕਹੂਗਾ ਉਹਨੂੰ ਫਲਾਣੇ ਨੂੰ ਕਹਿ ਤੂੰ ਆਪਾਂ ਇੱਥੇ ਮਿਲਣਾ ਹੈ, ਜਾਂ ਜਿੱਦਾਂ ਆਪਾਂ ਪਹਿਲੀ ਮੀਟਿੰਗ ਚੰਡੀਗੜ੍ਹ ਐਗਰੀਕਲ ਉੱਥੇ ਕਿਸਾਨ ਭਵਨ 'ਚ ਹੁੰਦੀ ਹੈ ਹਨਾ, ਉੱਥੇ ਇਹਦੀ ਤਕਰਾਰ ਹੋਰ ਸੀ, ਬਾਕੀਆਂ ਦੀ ਹੋਰ ਸੀ, ਇਹਦੇ ਸਵਾਲ ਹੋਰ ਸੀ, ਇਹਦੇ ਅੰਦਰ ਭਾਵਨਾਵਾਂ ਹੋਰ ਸੀ। ਉਹ ਚੀਜ਼ਾਂ ਕਿਤੇ ਨਾ ਕਿਤੇ ਅੱਜ ਮੈਂ ਮਿਸ ਕਰਦਾ ਵੀ ਯਾਰ ਉਹ ਬੰਦਾ ਚਾਹੀਦਾ ਸੀ, ਜਿਉਂਦਾ ਜੀ ਹੁੰਦਾ ਠੀਕ ਆ, ਇੱਥੇ ਤੁਰਿਆ ਫਿਰਦਾ, ਸਭ ਕੁਛ ਆਪਦਾ ਬੋਲਦਾ ਆਪਦਾ ਕਰਦਾ, ਐਂ ਜਾਂਦਾ ਨਾ। ਜਿਹੜਾ ਇਹ ਕੌਮ ਤੇ ਇੱਕ ਦਾਗ ਲੱਗਿਆ, ਇਹ ਏਜੰਸੀਆਂ ਨੇ ਜਿਹੜਾ ਇਹ ਕਤਲ ਕਰਾਇਆ ਦੀਪ ਦਾ, ਮੈਂ ਤਾਂ ਇਹ ਮੰਨਦਾ ਵਾਂ ਕਿ ਕਿਉਂਕਿ ਐਡਾ ਪੋਰਸ਼ ਕਾਰ ਚਲਾਉਣ ਵਾਲਾ, ਜਿਹੜਾ ਕਿ ਡੇਢ ਦੋ ਸੌ ਦੀ ਸਪੀਡ ਤੇ ਚਲਾਉਣ ਵਾਲਾ, ਇੰਨੀ ਸਕੋਰਪੀਓ ਕਾਰ ਦਾ ਇੰਨੀ ਤੇਜ਼ੀ ਤੇ ਉਹਦੇ ਕੰਟਰੋਲ ਨਹੀਂ ਹੁੰਦੀ, ਕਿਵੇਂ ਐਕਸੀਡੈਂਟ ਹੋ ਗਿਆ, ਕੀ ਚੀਜ਼ ਹੋਈ, ਉਹ ਅੱਜ ਵੀ ਸਵਾਲ ਬਣਿਆ ਹੋਇਆ। ਤੇ ਅੱਜ ਜੇ ਉਹ ਹੁੰਦਾ ਤਾਂ ਹਾਲਾਤ ਹੋਰ ਹੁੰਦੇ। ਹੁਣ ਮੈਂ ਇੱਕੋ ਹੀ ਬੇਨਤੀ ਹੈ ਸਾਰੇ ਨੌਜਵਾਨ ਵੀਰਾਂ ਨੂੰ, ਠੀਕ ਹੈ ਉਹ ਭਾਵੇਂ ਸਾਡੇ ਵਿਚਕਾਰ ਨਹੀਂ ਰਿਹਾ, ਪਰ ਅਸੀਂ ਯਾਰ ਉਹਦੀ ਸੋਚ ਨਾਲ ਜੁੜ ਕੇ, ਜੋ ਕਹਿੰਦਾ ਹੁੰਦਾ ਸੀ ਵੀ ਅੱਜ ਵੀ ਆਪਾਂ ਨੂੰ ਇਕੱਠੇ ਹੋ ਕੇ ਆਪਦਾ ਰਾਜ ਆਪ ਲੈਣਾ ਪਊਗਾ। ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ, ਸਤਾਈ ਆ ਚੱਲੀ ਹੈ, ਤੁਸੀਂ ਅਕਾਲੀ ਵੀ ਪਰਖ ਲਏ, ਕਾਂਗਰਸੀ ਵੀ ਪਰਖ ਲਏ, ਆ ਹੁਣ ਝਾੜੂ ਵਾਲਿਆਂ ਇਹਨਾਂ ਦੀ ਫੂਕ ਨਿਕਲ ਗਈ। ਹੁਣ ਤਾਂ ਯਾਰ ਇਕੱਠੇ ਹੋ ਕੇ ਆਪਦੇ ਕੋਈ ਅਜਿਹੇ ਬੰਦੇ ਸਿਰ ਜੋੜ ਕੇ ਬਹਿ ਜਾਓ, ਮੂਹਰੇ ਲਿਆਓ ਜਿਹੜੇ ਇੱਕ ਸੌ ਸਤਾਰਾਂ ਇਦਾਂ ਦੇ ਬੰਦੇ ਹੁਣ ਜਿਹੜੇ ਪੰਜਾਬ, ਪੰਜਾਬੀਅਤ, ਪੰਜਾਬੀ ਮਾਂ ਬੋਲੀ ਦੀ ਗੱਲ ਕਰ ਸਕਣ, ਤਾਂ ਜੋ ਪੰਜਾਬ ਬਚ ਜਾਵੇ। ਧੰਨਵਾਦ।
ਬਿਲਕੁਲ ਬਿਲਕੁਲ, ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਸ ਸਮੇਂ ਦੀਪ ਸਿੱਧੂ ਦੇ ਸੰਪਰਕ ਦੇ ਵਿੱਚ ਵੀ ਰਹੇ, ਦੀਪ ਸਿੱਧੂ ਨੂੰ ਜਾਣਦੇ ਵੀ ਸੀ, ਮਿਲਦੇ ਵੀ ਸੀ, ਉਹ ਵੀ ਇੱਥੇ ਪਹੁੰਚੇ। ਉਹਨਾਂ ਦੇ ਵਿੱਚੋਂ ਸੁੱਖ ਜਗਰਾਉਂ ਹੈ। ਹਾਲਾਂਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਸੁੱਖ ਜਗਰਾਉਂ ਹੋਰਾਂ ਨੇ ਉਸ ਸਮੇਂ ਦੀਪ ਸਿੱਧੂ ਦਾ ਸਾਥ ਨਹੀਂ ਦਿੱਤਾ। ਅਲੱਗ-ਅਲੱਗ ਤਰ੍ਹਾਂ ਦੀਆਂ ਜੋ ਚਰਚਾਵਾਂ ਬਣੀਆਂ ਹੁੰਦੀਆਂ ਸੋਸ਼ਲ ਮੀਡੀਆ ਦੇ ਉੱਤੇ, ਪਰ ਫਿਰ ਵੀ ਇੱਥੇ ਪਹੁੰਚ ਕੇ ਆਪਣੇ ਦਿਲ ਦੇ ਜਿਹੜੇ ਵਲਵਲੇ ਆ, ਜਜ਼ਬਾਤ ਹੈ, ਉਹ ਹਰ ਕੋਈ
ਮੈਂ ਬੇਨਤੀ ਕਰਾਂਗਾ ਮੈਂਬਰ ਪਾਰਲੀਮੈਂਟ
ਲੋਕਾਂ ਦੇ ਅੱਗੇ ਰੱਖ ਰਿਹਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.